ਹਾਂਜੀ, ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਟੈਂਕੀ ਵਾਲਾ ਮੋਰਚਾ ਜੀ ਅੱਜ 7 ਮਹੀਨੇ ਹੋ ਚੁੱਕੇ ਨੇ, 12 ਜਨਵਰੀ ਅੱਜ ਲਗਾਤਾਰ ਚੱਲ ਰਿਹਾ ਸੀਗਾ। ਅੱਜ CM ਸਾਹਿਬ ਦੇ ਨਾਲ ਮੀਟਿੰਗ ਹੋਈ ਆ ਸਟੇਟ ਬੋਡੀ ਦੀ, ਜਿਹਦੇ ਕਰਕੇ ਕੱਲ੍ਹ ਨੂੰ 11 ਵਜੇ 13 ਤਰੀਕ ਨੂੰ ਮੋਰਚਾ ਖਤਮ ਹੋਊਗਾ। Detail ਦੇ ਵਿੱਚ ਜਾਣਕਾਰੀ ਮੈਨੂੰ ਨਹੀਂ ਹੈਗੀ, ਉਹ ਮੈਂ ਸਾਰੀ Detail 'ਚ ਜਾਣਕਾਰੀ ਲੈ ਕੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਸ ਅੱਜ ਆਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸੀਗਾ ਵੀ ਮੇਰਾ ਇਸ ਟੈਂਕੀ 'ਤੇ ਅੱਜ ਦੀ ਆਖਰੀ ਰਾਤ ਆ ਅਤੇ ਮੈਂ ਆਪਣੇ ਘਰ ਜਾਊਂਗਾ। ਇਹ ਅੰਦੋਲਨ ਮੈਨੂੰ ਇਸ ਕਰਕੇ ਜਾਂ ਸਾਡੀ ਟੀਮ ਨੂੰ ਜਾਂ ਸਾਡੇ ਸਾਰੇ ਕਾਡਰ ਨੂੰ ਇਸ ਕਰਕੇ ਲੜਨਾ ਪੈ ਗਿਆ ਵੀ ਸਰਕਾਰ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਵੀ ਅਸੀਂ 12,710 ਅਧਿਆਪਕ ਸਾਰੇ ਲਾਭਾਂ ਤਹਿਤ ਪੱਕੇ ਕਰਤੇ, ਹੁਣ ਇਹ ਸਾਈਡ 'ਤੇ ਹੋ ਜਾਣ, ਇਹਨਾਂ ਦਾ ਕੁਛ ਨਹੀਂ ਰਿਹਾ। ਪੰਜਾਬ ਦੇ ਸਕੂਲਾਂ ਦੇ ਵਿੱਚੋਂ ਕੱਚਾ ਅਧਿਆਪਕ ਸ਼ਬਦ ਖਤਮ ਕਰਨ ਦੀ ਉਹਨਾਂ ਦੀ ਜਿਹੜੀ ਪਲਾਨਿੰਗ ਸੀ, ਪਰ ਸਾਡੇ ਵੀ ਭੈਣ ਭਰਾਵਾਂ ਵੱਲੋਂ ਇਹ ਕੁਛ ਵੱਲੋਂ ਅਸੈਪਟ ਕਰ ਲਿਆ ਗਿਆ ਸੀ ਵੀ ਸਾਡਾ ਸਾਰਾ ਕੁਛ ਹੱਲ ਹੋ ਗਿਆ, ਨਿਬੜ ਗਿਆ। ਅਤੇ ਕੁਛ ਜਾਗਰਤ ਲੋਕਾਂ ਦੇ ਵੱਲੋਂ ਇਹ ਸੀਗਾ, ਸਾਡੀ ਟੀਮ ਦੇ ਵੱਲੋਂ ਸੀ ਵੀ ਸਾਡਾ ਬਹੁਤ ਕੁਛ ਰਹਿੰਦਾ, ਸਾਨੂੰ ਸਾਰੇ ਲਾਭ ਦੇ ਕੇ ਪੱਕੇ ਨਹੀਂ ਕਰਿਆ ਅਤੇ ਉਹ 'ਤੇ ਅਸੀਂ ਲੜ ਰਹੇ ਸੀ। ਸਰਕਾਰ ਨੇ ਆਪਦੇ ਜ਼ੋਰ 'ਤੇ ਸਾਡੇ ਭੈਣ ਭਰਾਵਾਂ ਦੇ ਕਰਕੇ ਸਾਡੀ ਸਾਰੀਆਂ ਮੰਗਾਂ ਨੂੰ ਬੰਦ ਕਰ ਦਿੱਤਾ ਸੀ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਚੱਲਦੇ ਪਾਣੀ ਨੂੰ ਖੜ੍ਹਾ ਦਿੱਤਾ ਸੀ, ਅਤੇ ਪਾਣੀ ਖੜ੍ਹ ਜਾਣ ਤਾਂ ਮੁਸਕ ਜਾਂਦੇ ਨੇ। ਮੁਲਾਜ਼ਮ ਆਪਣੀਆਂ ਮੰਗਾਂ ਪ੍ਰਤੀ ਜਾਗਰੂਕ ਰਹਿਣ ਅਤੇ ਬੋਲਦੇ ਰਹਿਣ, ਚੰਗੀ ਗੱਲ ਹੁੰਦੀ ਆ। ਸੋ ਮੇਰੀ ਇਸ ਤਪੱਸਿਆ ਨੇ ਤੁਹਾਡੀ ਇਹ ਕੱਚੇ ਅਧਿਆਪਕਾਂ ਦੀ ਰਹਿੰਦੀ ਮੰਗ ਨੂੰ ਸਟੈਂਡ ਕੀਤਾ, ਜਿਹੜੀ ਸਰਕਾਰ ਦੇਣਾ ਨਹੀਂ ਚਾਹੁੰਦੀ ਸੀ। ਹੁਣ ਸਰਕਾਰ ਨੇ ਉਹ 'ਤੇ ਕੋਈ ਕਮਿਟਮੈਂਟ ਕਰੀ ਹੈ, ਕਿੱਦਾਂ ਕਰੀ ਹੈ, ਕਿਵੇਂ ਕਿਵੇਂ ਉਹ ਇੰਪਲੀਮੈਂਟ ਕਰਨਗੇ, ਇਹ 'ਤੇ ਮੈਂ Detail 'ਚ ਤੁਹਾਡੇ ਨਾਲ ਘਰ ਜਾ ਕੇ ਵੀਡੀਓ ਵਗੈਰਾ ਪਾਵਾਂਗੇ, ਆਪਾਂ ਜਾਣਕਾਰੀ ਦੇਵਾਂਗੇ। ਸੋ ਮੇਰਾ ਆਖਰੀ ਸੰਦੇਸ਼ ਸੀਗਾ ਇੱਥੋਂ, ਜਿਉਂਦੇ ਵਸਦੇ ਰਹੋ ਸਾਰੇ ਜਿਨ੍ਹਾਂ ਨੇ ਸਾਥ ਦਿੱਤਾ। ਜ਼ਰੂਰੀ ਨਹੀਂ ਹੁੰਦਾ ਜਿਹੜੇ ਟੈਂਕੀ ਕੋਲੇ ਆਏ, ਇੱਥੇ ਰੈਲੀਆਂ 'ਚ ਆਏ, ਜਿਹੜੇ ਘਰੇ ਬੈਠੇ ਸਿਰਫ ਇਹ ਸੋਚਦੇ ਸੀ ਵੀ ਸਾਡਾ ਸੰਘਰਸ਼ ਚੱਲ ਰਿਹਾ, ਉਹ ਵੀ ਵਿੱਚ ਹੀ ਸ਼ਾਮਲ ਸੀ, ਉਹਨਾਂ ਦਾ ਵੀ ਪੂਰਾ ਯੋਗਦਾਨ ਸੀ। ਜਿਨ੍ਹਾਂ ਨੇ ਫੰਡ ਦਿੱਤੇ, ਘਰੋਂ ਨਹੀਂ ਆਏ, ਰੈਲੀਆਂ 'ਚ ਆਏ, ਇਹ ਸਾਰੇ ਕਿਸਮ ਦੇ ਲੋਕ ਜਿਹੜੇ ਸੋਚਦੇ ਹੁੰਦੇ ਆ ਵੀ ਸਾਡਾ ਸੰਘਰਸ਼ ਚੱਲ ਰਿਹਾ, ਚਾਹੇ ਉਹ ਹੋਰ ਕੋਈ ਹੈਲਪ ਨਾ ਕਰਨ, ਇਹ ਉਹਨਾਂ ਦੀ ਵੀ ਮਦਦ ਹੁੰਦੀ ਆ। ਸੋ ਸਾਥੀਓ, ਇਹ ਖੁਰਾਣਾ ਪਿੰਡ ਆ, ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਟੈਂਕੀ ਦੇ ਉੱਪਰ ਆ ਮੈਂ। ਸੋ ਇੱਥੇ ਮੇਰਾ ਜਿਹੜਾ ਹੈਗਾ ਸੀ ਰਹਿਣ ਬਸੇਰਾ, ਨਹਾਉਣ ਧੋਣ ਦਾ ਹੈਗਾ ਸੀ, ਹੈ ਨਾ, ਸਾਰਾ ਇੱਥੇ ਮੇਰਾ ਜੀਵਨ ਜਿਹੜਾ ਗੁਜ਼ਰਿਆ 7 ਮਹੀਨਿਆਂ ਦਾ। ਅਤੇ ਹੋ ਸਕਦਾ ਮੈਨੂੰ ਇਹ ਸੰਘਰਸ਼ ਨਾ ਕਰਨਾ ਪੈਂਦਾ ਐਡਾ ਵੱਡਾ, ਪਰ ਇਹ ਤਾਂ ਕਰਨਾ ਪੈ ਗਿਆ ਕਿਉਂਕਿ ਸਰਕਾਰ ਨੇ ਤਾਂ ਆਪਦਾ ਜ਼ੋਰ ਲਾਉਣਾ ਹੀ ਹੁੰਦਾ, ਸਰਕਾਰਾਂ ਤਾਂ ਨੀਤੀਆਂ 'ਤੇ ਚੱਲਦੀਆਂ ਹੀ ਹੁੰਦੀਆਂ ਨੇ। ਸਾਡੀ ਆਪਦੀ ਵੀ ਵੱਡੀ ਗਿਣਤੀ ਸਰਕਾਰ ਨੇ ਆਪਦੇ ਚੁੰਗਲ 'ਚ ਫਸਾ ਲਈ ਸੀ ਅਤੇ ਇਹ ਕਹਾ ਲਿਆ ਸੀ ਵੀ ਤੁਹਾਡਾ ਨਿਬੜ ਗਿਆ, ਹੁਣ ਸਾਈਡ 'ਤੇ ਹੋ ਜਾਓ, ਪਾਸੇ ਹੋ ਜਾਓ, ਤੁਸੀਂ ਚੁੱਪ ਕਰਕੇ ਬਹਿ ਜਾਓ ਬਸ ਇੰਨੀ ਕੁ ਤਨਖਾਹ 'ਤੇ। ਜਿਹੜੇ ਸਾਡੇ ਬਹੁਤ ਜ਼ਿਆਦਾ ਲਾਭ ਸੀ, ਸਾਨੂੰ ਜੀਵਨ ਨੂੰ ਸੁਰੱਖਿਅਤ ਕਰਨ ਦੀਆਂ ਜਿਹੜੀਆਂ ਗੱਲਾਂ ਸੀ, ਉਹ ਸਾਨੂੰ ਨਹੀਂ ਮਿਲੀਆਂ ਸੀ। ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਇੱਕ ਲਾਈਨ ਖਿੱਚੀ ਹੋਵੇ ਤਾਂ ਉਹਨੂੰ ਛੋਟਾ ਕਰਨ ਵਾਸਤੇ ਲਵੇ ਵੱਡੀ ਲਾਈਨ ਖਿੱਚਣੀ ਪੈਂਦੀ ਆ। ਤਾਂ ਸਾਡੇ ਸਾਥੀਆਂ ਵੱਲੋਂ ਜਿਹੜਾ ਮਾਹੌਲ ਕ੍ਰੀਏਟ ਹੋ ਗਿਆ ਸੀ, ਉਸ ਮਾਹੌਲ ਨੂੰ ਆਪਦੀ ਅਸਲੀ ਮੰਗ ਦੇ ਵਿੱਚ ਤਬਦੀਲ ਕਰਨ ਦੇ ਲਈ ਮੈਨੂੰ ਐਡੀ ਤਪੱਸਿਆ ਕਰਨੀ ਪੈ ਗਈ। ਸੋ ਅੱਜ ਜਿੰਨੇ ਵੀ ਕੱਚੇ ਅਧਿਆਪਕ ਨੇ ਜਾਂ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੀਆਂ ਫੈਮਲੀਆਂ ਨੇ, ਹਰ ਇੱਕ ਦੇ ਦਿਮਾਗ 'ਚ ਗੱਲ ਹੈਗੀ ਆ ਵੀ ਸਾਡੇ ਸਾਥੀਆਂ ਨੂੰ ਸਾਨੂੰ ਸਹੀ ਤਰੀਕੇ ਨਾਲ ਸਰਕਾਰ ਨੇ ਪੱਕਾ ਨਹੀਂ ਕਰਿਆ, ਬਹੁਤ ਸਾਰੇ ਲਾਭ ਰਹਿੰਦੇ ਆ, ਉਹ ਲੈਣੇ ਆ। ਹਰ ਇੱਕ ਦੇ ਦਿਮਾਗ 'ਚ ਇੱਥੇ ਗੱਲ ਆ ਗਈ ਹੋਊ। ਮੈਂ ਲਾਸਟ ਵਾਰ ਇੱਥੋਂ ਇਹ ਬੇਨਤੀ ਕਰੂੰ ਸਾਰਿਆਂ ਨੂੰ ਵੀ ਸਾਰੇ ਇਕਜੁੱਟ ਹੋਇਓ। ਸਰਕਾਰਾਂ ਚਾਹੇ ਕਮਿਟਮੈਂਟ ਕਰ ਗਈਆਂ ਹੋਣ ਜਾਂ ਕੁਝ ਵੀ ਹੋ ਗਿਆ ਹੋਵੇ, ਉਹ Detail 'ਚ ਮੈਂ ਦੱਸੂੰਗਾ, ਪਰ ਸਰਕਾਰਾਂ ਦੀ ਭੱਜਣ ਦੀ ਨੀਤੀ ਨੀਅਤ ਹੁੰਦੀ ਆ। ਹੁਣ ਆਪਾਂ ਭੱਜਣ ਨਹੀਂ ਦੇਣਾ, ਆਪਦੀ ਮੰਗ ਮਨਵਾਉਣੀ ਆ ਸਹੀ ਤਰੀਕੇ ਨਾਲ। ਇਕੱਤਰ ਹੋ ਕੇ ਹੰਭਲੇ ਮਾਰੋ। ਇਸ ਮੋਰਚੇ ਦੇ ਚੱਲਦੇ ਤੇ 7 ਮਹੀਨਿਆਂ ਦੇ ਵਿੱਚ ਕਾਡਰ ਦੇ ਵਿੱਚੋਂ, ਆਗੂਆਂ ਦੇ ਵਿੱਚੋਂ, ਸਟੇਟ ਕਮੇਟੀ ਜਾਂ ਕਿਸੇ ਨੂੰ ਵੀ ਮੇਰੇ ਵੱਲੋਂ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਉਹਦੀ ਮੈਂ ਤਹਿ ਦਿਲ ਤੋਂ ਮਾਫੀ ਮੰਗਦਾ। ਜੇ ਕਿਤੇ ਬੋਲਿਆ ਵੀ ਗਿਆ ਹੋਊਗਾ, ਉਹ ਪਲਾਨ ਨਹੀਂ ਹੋਊਗਾ, ਵੈਸੇ ਹੀ ਕਿਤੇ ਬੋਲਿਆ ਜਾਂਦਾ ਕਿਤੇ ਕਿਸੇ ਦੇ ਲਈ। ਪਰ ਮੈਂ ਕੋਸ਼ਿਸ਼ ਕਰੀ ਹੈ ਸਹਿਜ ਮਤੇ ਨਾਲ, ਸਹਿਜ ਭਰੀਆਂ ਗੱਲਾਂ ਦੇ ਨਾਲ ਇਸ ਸੰਘਰਸ਼ ਨੂੰ ਅੱਗੇ ਚਲਾਇਆ। ਕੋਸ਼ਿਸ਼ ਕਰੀ ਹੈ ਵੀ ਕੱਚੇ ਮੁਲਾਜ਼ਮਾਂ ਦੇ, ਕੱਚੇ ਅਧਿਆਪਕਾਂ ਦੇ ਜਿਹੜੇ ਅੰਦੋਲਨ ਪਹਿਲਾਂ ਕੀਤੇ ਹੋਏ ਬਦਨਾਮ ਹੋ ਗਏ ਸੀਗੇ, ਹੋਰ ਹੀ ਤਰੀਕੇ ਨਾਲ ਬਦਨਾਮ ਹੋ ਗਏ ਸੀ, ਜਿਹੜਾ ਸ਼ਬਦ ਨਹੀਂ ਵਰਤਿਆ ਜਾ ਸਕਦਾ, ਉਸ ਬਦਨਾਮੀ ਭਰੇ ਕਲੰਕ ਨੂੰ ਲਾਹਿਆ ਇੱਥੋਂ ਅਸੀਂ। ਜਿਹੜੇ ਤਰੀਕੇ ਨਾਲ ਸਾਨੂੰ ਅਨਪੜ੍ਹ ਬਣਾ ਕੇ ਪੇਸ਼ ਕੀਤਾ ਗਿਆ ਸੀ, ਉਹ ਅਨਪੜ੍ਹਤਾ ਵਾਲੇ ਕਲੰਕ ਨੂੰ ਲਾਹਿਆ ਅਸੀਂ, ਪੜ੍ਹਿਆ ਲਿਖਿਆ ਵਰਗ ਹੋ ਕੇ ਪੇਸ਼ ਹੋਏ ਹਾਂ ਪੰਜਾਬ ਦੇ ਵਿੱਚ। ਤੁਸੀਂ ਸਕੂਲਾਂ 'ਚ ਧੌਣ ਉੱਚੀ ਕਰਕੇ ਜਿਉਣ ਦੇ ਆਦੀ ਹੋਏ ਹੋ ਜਾਂ ਅੱਗੇ ਜਿਉਵੋਗੇ। ਸੋ ਸੰਘਰਸ਼ਾਂ ਦੇ ਉਸ ਕਲੰਕ ਨੂੰ ਧੋਇਆ, ਬਿਨਾਂ ਕਿਸੇ ਲਾਂਭੇ ਦੇ ਇਹ ਸੰਘਰਸ਼ ਨੂੰ ਸਮਾਪਤ ਕਰਾਂਗੇ। ਕੋਈ ਤੁਹਾਡੀ ਸ਼ਿਕਾਇਤ ਹੋਈ ਜ਼ਰੂਰ ਨੋਟ ਕਰਾਇਓ। 7 ਮਹੀਨਿਆਂ ਦੇ ਵਿੱਚ ਇਹੋ ਜਿਹਾ ਕੋਈ ਘਟਨਾਕ੍ਰਮ ਨਹੀਂ ਹੈਗਾ ਅੰਦੋਲਨ ਦੇ ਤਹਿਤ ਫੰਡ ਦਾ, ਕੋਈ ਕਿਤੇ ਰੌਲੇ ਦਾ, ਕੋਈ ਸਟੇਟ ਕਮੇਟੀ ਦੇ ਫੈਸਲੇ ਤੇ ਕਿੰਤੂ ਪਰੰਤੂ ਦਾ, ਜਾਂ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬੋਲੀਆਂ ਨਹੀਂ ਜਾ ਸਕਦੀਆਂ। ਸੋ ਪੁਰਾਣੇ ਲੱਗੇ ਹੋਏ ਕਲੰਕ ਵੀ ਧੋਏ ਨੇ ਅਸੀਂ ਇਸ ਅੰਦੋਲਨ 'ਚ, ਇਸ ਤਪੱਸਿਆ ਦੇ ਵਿੱਚ। ਸੋ ਜ਼ਿਆਦਾ ਸ਼ਬਦ ਨਹੀਂ ਮੈਥੋਂ ਬੋਲੇ ਜਾਣੇ, ਠੰਡ ਬਹੁਤ ਹੈਗੀ। ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ, ਖੁਰਾਣਾ ਪਿੰਡ ਵਾਸੀਆਂ ਦਾ, ਸੰਗਰੂਰ ਦੇ ਲੋਕਲ ਲੋਕਾਂ ਦਾ ਜਿਹੜੇ ਆਉਂਦੇ ਰਹੇ। ਸਾਰੇ ਤੁਸੀਂ ਆਏ, ਸਾਰਿਆਂ ਨੇ ਮੈਨੂੰ ਅੱਖਾਂ ਤੇ ਬਿਠਾ ਕੇ ਰੱਖਿਆ। ਐਸੇ ਤਰ੍ਹਾਂ ਹੀ ਮੈਨੂੰ ਅੱਖਾਂ ਤੇ ਅੱਗੇ ਬਿਠਾ ਕੇ ਰੱਖਣ ਦੀ ਲੋੜ ਨਹੀਂ ਹੈਗੀ। ਸੰਘਰਸ਼ ਨੂੰ ਜੇ ਸਰਕਾਰਾਂ ਨੇ ਨਾ ਸਹੀ ਤਰੀਕੇ ਨਾਲ ਆਪਾਂ ਦੀਆਂ ਮੰਗਾਂ ਹੱਲ ਕਰੀਆਂ ਤਾਂ ਸੰਘਰਸ਼ ਨੂੰ ਮਘਦਾ ਰੱਖਿਓ, ਆਪਣੀ ਮੰਗ ਨੂੰ ਅੱਗੇ ਰੱਖਿਓ। ਤੇ ਮੈਂ ਆਪਦੀ ਜਿੱਤ ਜਿਹੜੀ ਲੜਾਈ ਆ ਮੰਗ ਨੂੰ ਸਟੈਂਡ ਕਰਨ ਦੀ, ਮੰਗ ਸਟੈਂਡ ਕਰਨ ਦੀ ਉਹ ਲੜਾਈ ਜਿੱਤ ਕੇ ਜਾ ਰਹੇ ਹਾਂ। ਅੱਗੇ ਜਿਹੜਾ ਕਮਿਟਮੈਂਟ ਹੋਈ ਹੈ, ਕਿਵੇਂ ਕਿਵੇਂ ਸਰਕਾਰ ਆਪਣੇ ਮਸਲੇ ਹੱਲ ਕਰੂਗੀ, ਉਹ ਵੀਡੀਓ ਮੈਂ ਜਲਦੀ ਤੁਹਾਡੇ ਸਨਮੁਖ ਕਰਾਂਗੇ। ਬਹੁਤ ਬਹੁਤ ਧੰਨਵਾਦ।